ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਹੋਰ ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਇਹ ਸਕਾਈ ਕਲਰ ਦਾ, ਥੋੜਾ ਬਲੂ ਸਕਾਈ ਕਲਰ ਦਾ ਸੂਟ ਹੈ ਜੀ। ਵੈਸੇ ਤੁਸੀਂ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ, ਵੀਡੀਓ ਵਿੱਚ ਥੋੜਾ ਬਹੁਤਾ ਕਲਰ ਦਾ ਫਰਕ ਆ ਜਾਂਦਾ ਹੈ ਜੀ। ਵੈਸੇ ਨਾ ਹੀ ਇਹ ਬਲੂ ਹੈ, ਨਾ ਹੀ ਲਾਈਟ ਸਕਾਈ ਹੈ, ਥੋੜਾ ਡਾਰਕ ਬਲੂ ਸਕਾਈ ਤੇ ਲਾਈਟ ਬਲੂ ਕਲਰ ਦਾ ਸੂਟ ਹੈ ਜੀ ਇਹ। ਤੇ ਇਹਦੇ ਵਿੱਚ ਆਪਾਂ ਨੇ ਤਿੰਨ ਵਰਕ ਮਿਕਸ ਕੀਤੇ ਨੇਗੇ। ਇਹਦੇ ਵਿੱਚ ਪ੍ਰੋਪਰ ਆਰੀ ਵਰਕ ਕੀਤਾ ਗਿਆ, ਆਰੀ ਵਰਕ ਦੇ ਨਾਲ ਮਸ਼ੀਨ ਵਰਕ ਵੀ ਕੀਤਾ ਗਿਆ ਨਾਲ। ਇਹ ਵਰਕ ਹੈ ਜੋ ਮਸ਼ੀਨ ਵਰਕ ਕੀਤਾ ਗਿਆ, ਬਾਕੀ ਇਹ ਸਾਰਾ ਹੀ ਆਰੀ ਵਰਕ ਕੀਤਾ ਗਿਆ। ਤੇ ਇਹਦੇ ਵਿੱਚ ਆਪਾਂ ਨੇ ਹੈਂਡ ਵਰਕ ਦਾ ਵੀ ਟੱਚ ਦਿੱਤਾ, ਛਿੱਪੀ ਲਗਾਈ ਹੈ ਹੈਂਡ ਵਰਕ ਦੇ ਨਾਲ ਇਹਦੇ ਵਿੱਚ ਆਪਾਂ ਨੇ। ਤੇ ਇਸ ਤਰੀਕੇ ਨਾਲ ਜਾਲੀ ਬਣਾਈ ਗਈ ਹੈ, ਸਾਰੀ ਵਰਕ ਦੇ ਵਿੱਚ ਜਾਲ ਬਣਿਆ ਜੀ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਇਹ ਇਹਦੇ ਘੇਰੇ ਦੇ ਉੱਪਰ ਵਰਕ ਆਏਗਾ, ਪ੍ਰੋਪਰ ਸਾਰੇ ਘੇਰੇ ਦੇ ਉੱਪਰ ਵਰਕ ਹੋਇਆ ਤੇ ਉੱਪਰ ਤੱਕ ਪੈਨਲ ਬਣੇ ਹੋਏ ਨੇ ਸ਼ਰਟ ਦੇ ਵਿੱਚ, ਸਾਰੀ ਸ਼ਰਟ ਦੇ ਵਿੱਚ ਪੈਨਲ ਬਣੇ ਨੇ। ਘੇਰੇ ਦੇ ਨਾਲ ਨਾਲ ਉੱਪਰ ਸ਼ਰਟ ਦੇ ਵਿੱਚ ਪੈਨਲ ਬਣੇ ਹੋਏ ਨੇ। ਤੇ ਇਹ ਵਾਲਾ ਵਰਕ ਸਲਵਾਰ ਤੇ ਆਏਗਾ, ਇਹ ਸਲਵਾਰ ਦੇ ਪੌਂਚਿਆਂ ਦੇ ਉੱਪਰ ਆਏਗਾ। ਇਹ ਗੋਡੇ ਵਾਲੀ ਸਲਵਾਰ ਬਣੇਗੀ। ਤੁਸੀਂ ਸੂਟ ਜੇਕਰ ਰੈਡੀ ਕਰਵਾਉਣਾ, ਉਸ ਤੋਂ ਪਹਿਲਾਂ ਤੁਸੀਂ ਦੱਸਿਆ ਕਰੋ ਕਿ ਸਟ੍ਰੇਟ ਸਲਵਾਰ ਬਣਾਉਣੀ ਹੈ ਜਾਂ ਗੋਡੇ ਵਾਲੀ ਹੈਵੀ ਸਲਵਾਰ ਬਣਾਉਣੀ ਹੈ ਤੁਸੀਂ ਨੇ। ਇਹ ਵਰਕ ਸਲਵਾਰ ਦੇ ਪੌਂਚਿਆਂ ਦੇ ਉੱਪਰ ਆਏਗਾ, ਇੱਕ ਨੀਚੇ ਤੇ ਇੱਕ ਉੱਪਰ ਵਰਕ ਕੀਤਾ ਤੇ ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆਏਗਾ। ਸਾਰੇ ਸੂਟ ਦੇ ਉੱਪਰ ਹੀ ਤਿੰਨੋਂ ਵਰਕ ਹੋਏ ਨੇ, ਆਰੀ ਵਰਕ, ਮਸ਼ੀਨ ਵਰਕ ਤੇ ਹੈਂਡ ਵਰਕ। ਜ਼ਿਆਦਾ ਜੋ ਕੰਮ ਹੋਇਆ ਇਹਦੇ ਉੱਪਰ ਆਰੀ ਵਰਕ ਦਾ ਹੋਇਆ, ਹਲਕਾ ਜਿਹਾ ਟੱਚ ਆਪਾਂ ਨੇ ਇਸ ਨੂੰ ਮਸ਼ੀਨ ਵਰਕ ਦੇ ਨਾਲ ਦਿੱਤਾ ਤੇ ਹੈਂਡ ਵਰਕ ਦੇ ਨਾਲ ਦਿੱਤਾ ਹੈਗਾ। ਤੇ ਸਾਰੇ ਦੇ ਵਿੱਚ ਹੀ ਜਾਲ ਬਣਿਆ ਹੋਇਆ, ਬਹੁਤ ਹੀ ਪਿਆਰਾ ਵਰਕ ਕੀਤਾ ਗਿਆ ਜੀ ਸਾਰੇ ਸੂਟ ਦੇ ਉੱਪਰ। ਇਹ ਨੈਚੁਰਲ ਕਰੇਪ ਦਾ ਸਟੱਫ ਹੈ, ਤੁਸੀਂ ਕਿਸੇ ਵੀ ਸਟੱਫ ਉੱਪਰ, ਕਿਸੇ ਵੀ ਕਲਰ ਉੱਪਰ ਇਸ ਨੂੰ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਜੋ ਦੁਪੱਟਾ ਰੈਡੀ ਹੋਇਆ, ਚਨੌਨ ਦਾ ਦੁਪੱਟਾ ਹੈ ਤੇ ਫੋਰ ਸਾਈਡ ਲੈਸ ਲਗਾਈ ਗਈ ਹੈ ਦੁਪੱਟੇ ਦੀ। ਇਹ ਸੂਟ ਅਨਸਟਿਚ ਜਾ ਰਿਹਾ, ਤੁਸੀਂ ਚਾਹੋ ਤਾਂ ਸਟਿਚ ਵੀ ਕਰਵਾ ਸਕਦੇ ਹੋ ਤੇ ਅਨਸਟਿਚ ਵੀ ਸੂਟ ਲੈ ਸਕਦੇ ਹੋ ਜੀ। ਤੁਸੀਂ ਆਪਣੇ ਮੈਜ਼ਰਮੈਂਟ ਦੇ ਅਕੋਰਡਿੰਗ ਸੂਟ ਰੈਡੀ ਕਰਵਾ ਸਕਦੇ ਹੋ। ਜੇਕਰ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਦੇ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਸਾਡਾ WhatsApp number ਹੈ ਬਾਹਠ ਅੱਠ ਸੌ ਸੰਤਾਲੀ ਪੰਜਾਹ ਦੋ ਸੌ ਛੇ। ਤੇ ਕੋਈ ਵੀ ਹੋਰ ਸੂਟ ਤੁਸੀਂ ਨੇ ਰੈਡੀ ਕਰਵਾਉਣਾ ਤਾਂ ਤੁਸੀਂ Instagram ਤੋਂ ਪਿਕ ਲੈ ਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਤੁਸੀਂ ਘਰੇ ਬੈਠੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ ਜੀ। ਆਪਾਂ ਆਨਲਾਈਨ ਹੀ ਕੰਮ ਕਰਦੇ ਹਾਂ ਤੇ ਆਨਲਾਈਨ ਹੀ ਬੁਟੀਕ ਹੈ ਜੀ। ਤੁਸੀਂ ਕਿਤੇ ਵੀ ਬੈਠੇ ਹੋ, ਇੰਡੀਆ ਜਾਂ ਇੰਡੀਆ ਤੋਂ ਬਾਹਰ ਕਿਤੇ ਵੀ ਪਾਰਸਲ ਕਰਵਾਉਣਾ ਤਾਂ ਆਪਾਂ ਪਾਰਸਲ ਕਰ ਦੇਵਾਂਗੇ ਤੇ ਤੁਸੀਂ ਘਰ ਬੈਠੇ ਸੂਟ ਆਪਣਾ ਆਰਡਰ ਕਰ ਸਕਦੇ ਹੋ ਜੀ।
ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ। ਓਕੇ ਜੀ, thank you.